ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇਸ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਦੋਸਤੋ, ਇਹ 2025 ਤੋਂ ਜਿਹੜਾ ਬੈਂਕਿੰਗ ਸਿਸਟਮ ਆਪਣਾ, ਉਹਦੇ ਵਿੱਚ ਇੱਕ ਪੰਜ ਬਦਲਾਅ ਹੋਣ ਜਾ ਰਹੇ ਆ। ਜਿਹੜੀਆਂ ਪੂਰੀਆਂ ਬੈਂਕਾਂ ਨੇ, ਉਹ ਆਪਣੇ ਇੱਕ ਪੰਜ ਨਵੇਂ ਰੂਲ ਜਾਂ ਪੰਜ ਬਦਲਾਅ ਕਰਨ ਜਾ ਰਹੀਆਂ ਨੇ। ਤਾਂ ਉਹ ਪੰਜ ਬਦਲਾਅ ਕਿਹੜੇ-ਕਿਹੜੇ ਨੇ ਤੇ ਆਪਣੇ ਉੱਤੇ ਉਹਨਾਂ ਦਾ ਕੀ ਅਸਰ ਪਊਗਾ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤਾਂ ਦੋਸਤੋ, ਵੀਡੀਓ ਨੂੰ ਅਖੀਰ ਤੱਕ ਦੇਖਣਾ, ਤਾਂ ਤੁਹਾਨੂੰ ਪੂਰੀ ਮਤਲਬ ਕਿ ਜਿਹੜੀ ਜਾਣਕਾਰੀ ਆਪਾਂ ਦੇਵਾਂਗੇ, ਉਹ ਤੁਹਾਨੂੰ ਸਮਝ ਆ ਸਕੇ। ਹਾਂਜੀ ਦੋਸਤੋ, ਜਿਹੜੇ ਪੰਜ ਵੱਡੇ ਬਦਲਾਅ ਹੋ ਰਹੇ ਆ ਬੈਂਕਿੰਗ ਸਿਸਟਮ ਦੇ ਵਿੱਚ ਜਾਂ ਬੈਂਕਾਂ ਦੇ ਸਿਸਟਮ ਦੇ ਵਿੱਚ, ਤਾਂ ਉਹ ਕਿਹੜੇ-ਕਿਹੜੇ ਨੇ? ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਹੜਾ ਆਪਾਂ ਇੱਕ ਖਾਤੇ ਤੋਂ ਦੂਜੇ ਖਾਤੇ ਦੇ ਵਿੱਚ NEFT ਜਾਂ RTGS ਰਾਹੀਂ ਜਿਹੜੇ ਪੈਸੇ ਭੇਜਦੇ ਸੀ, ਉਹਨਾਂ ਦੇ ਟਾਈਮ ਦੇ ਵਿੱਚ ਬੈਂਕਾਂ ਨੇ ਬਦਲਾਅ ਕੀਤਾ ਗਾ। ਜਿਹੜਾ NEFT ਆ, ਉਹਨੂੰ 24x7, ਮਤਲਬ ਕਿ 24 ਘੰਟੇ ਉਹ ਜਿਹੜੀ ਸੁਵਿਧਾ ਗੀ, ਉਹ ਆਪਾਂ ਨੂੰ ਮਿਲਦੀ ਰਹੂਗੀ। ਤੇ ਪਰ ਜਿਹੜੀ RTGS ਦੀ ਸੁਵਿਧਾ ਗੀ, ਉਹ ਰਾਤ ਨੂੰ 10 ਵਜੇ ਤੱਕ ਆਪਾਂ RTGS ਕਰ ਸਕਦੇ ਹਾਂ। ਤਾਂ ਇਹ ਬੈਂਕਿੰਗ ਸਿਸਟਮ ਦੇ ਵਿੱਚ ਬਦਲਾਅ ਹੋਇਆਗਾ। ਉਸ ਤੋਂ ਬਾਅਦ ਜਿਹੜਾ ਦੋਸਤੋ ਦੂਸਰਾ ਬਦਲਾਅ ਗਾ, ਉਹ ਹੈਗਾ ਵੀ ਜਿਹੜੇ ATM ਦੇ ਉੱਤੋਂ ਆਪਾਂ ਪੈਸੇ ਕਢਵਾਉਂਦੇ ਸੀਗੇ, ਤਾਂ ਪਹਿਲਾਂ ਜਿਹੜੇ ਵੱਡੇ ਸਿਟੀ ਆ, ਉਹਨਾਂ ਦੇ ਵਿੱਚ ਤਿੰਨ ਵਾਰੀ ਆਪਾਂ ਪੈਸੇ ਕਢਵਾ ਸਕਦੇ ਜਾਂ ਤਿੰਨ ਟ੍ਰਾਂਜੈਕਸ਼ਨ ਆਪਾਂ ਨੂੰ ਫ੍ਰੀ ਸੀਗੀਆਂ। ਤੇ ਜਿਹੜੇ ਛੋਟੇ ਗਾਉਂ ਦਿਹਾਤ ਦੇ ਇਲਾਕੇ ਨੇ, ਉਹਨਾਂ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਲੋਕਲ ਇਲਾਕੇ ਨੇ ਜਿਹੜੇ, ਉਹਨਾਂ ਦੇ ਵਿੱਚ ਪੰਜ ਟ੍ਰਾਂਜੈਕਸ਼ਨਾਂ ਫ੍ਰੀ ਸੀ। ਤਾਂ ਗਵਰਨਮੈਂਟ ਨੇ ਹੁਣ ਜਿਹੜੀਆਂ ਇਹ ਮਤਲਬ ਕਿ ਮੈਟਰੋ ਸਿਟੀ ਦੇ ਵਿੱਚ ਤਿੰਨ ਟ੍ਰਾਂਜੈਕਸ਼ਨਾਂ ਫ੍ਰੀ ਨੇ ਤੇ ਜਿਹੜੇ ਨਾਨ ਮੈਟਰੋ ਸਿਟੀ, ਉਹਨਾਂ ਵਿੱਚ ਪੰਜ ਟ੍ਰਾਂਜੈਕਸ਼ਨਾਂ ਫ੍ਰੀ ਨੇ। ਪਰ ਉਸ ਤੋਂ ਬਾਅਦ ਜੇਕਰ ਆਪਾਂ ਜ਼ਿਆਦਾ ਟ੍ਰਾਂਜੈਕਸ਼ਨ ਇੱਕ ਮਹੀਨੇ ਦੇ ਵਿੱਚ ਕਰਦੇ ਆ, ਤਾਂ ਆਪਾਂ ਨੂੰ ਇੱਕ ਟ੍ਰਾਂਜੈਕਸ਼ਨ ਦੇ 21 ਰੁਪਏ ਬੈਂਕ ਨੂੰ ਪੇ ਕਰਨੇ ਪੈਣਗੇ। ਜੇਕਰ ਇਸ ਤੋਂ ਤਿੰਨ ਟ੍ਰਾਂਜੈਕਸ਼ਨਾਂ ਤੋਂ ਜ਼ਿਆਦਾ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਰਹਿ ਰਹੇ ਆ ਉਹ, ਤੇ ਜਿਹੜੇ ਛੋਟੇ ਗਾਉਂ ਕਸਬਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਰਹਿ ਰਹੇ ਆ, ਤਾਂ ਉਹ ਜੇ ਪੰਜ ਟ੍ਰਾਂਜੈਕਸ਼ਨਾਂ ਤੋਂ ਵੱਧ ਟ੍ਰਾਂਜੈਕਸ਼ਨ ਕਰਨਗੇ, ਤਾਂ 21 ਰੁਪਏ ਪਰ ਟ੍ਰਾਂਜੈਕਸ਼ਨ ਉਹਨਾਂ ਨੂੰ ਗਵਰਨਮੈਂਟ ਵਣੀਓਂ ATM charge ਲੱਗੂਗਾ। ਤਾਂ ਇਹ ਇੱਕ ਬਦਲਾਅ ਬੈਂਕਿੰਗ ਸਿਸਟਮ ਦੇ ਵਿੱਚ ਹੋਇਆ। ਉਸ ਤੋਂ ਬਾਅਦ ਆ ਦੋਸਤੋ ਵੀ ਜਿਹੜੇ ਬਚਤ ਖਾਤੇ ਨੇ ਆਪਣੇ, ਸੇਵਿੰਗ ਬੈਂਕ ਅਕਾਊਂਟ ਆ।
ਉਹਨਾਂ ਦੇ ਵਿੱਚ ਆਪਣਾ ਰੁਪਈਆ ਪਿਆ ਰਹਿੰਦਾ ਸੀ ਤੇ ਉਸ ਉੱਤੇ ਬੈਂਕ ਆਪਾਂ ਨੂੰ ਥੋੜਾ ਬਹੁਤਾ ਵਿਆਜ ਦਿੰਦੀ ਸੀ। ਤਾਂ ਉਹ ਵਿਆਜ ਦੀ ਜਿਹੜੀ ਦਰ ਸੀਗੀ, ਉਹਦੇ ਵਿੱਚ ਵੀ ਸਾਰੀਆਂ ਬੈਂਕਾਂ ਨੇ ਕਟੌਤੀ ਕਰੀ ਆ। ਉਹ ਕਿੰਨੀ ਕਰੀ, ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਜਿਹੜੀ ਸਟੇਟ ਬੈਂਕ ਆਫ ਇੰਡੀਆ ਗੀ, ਇਹ ਜਿਹੜੀ ਪਹਿਲਾਂ ਆਪਾਂ ਨੂੰ ਵਿਆਜ ਦੀ ਦਰ ਦਿੰਦੀ ਸੀ ਤੇ ਹੁਣ, ਆਪਾਂ ਉਹਦੇ ਦੋਨਾਂ ਬਾਰੇ ਗੱਲ ਕਰਾਂਗੇ। ਪਹਿਲਾਂ ਆਪਾਂ ਨੂੰ ਇਹ ਜਾਂ 2.70% ਦਿੰਦੀ ਸੀ ਤੇ ਹੁਣ ਆਪਾਂ ਨੂੰ ਇਹ 2.50%, ਮਤਲਬ ਕਿ 2.5 ਪੈਸੇ ਵਿਆਜ ਦੇਊਗੀ। ਇਸ ਤੋਂ ਬਾਅਦ ਆ ਦੋਸਤੋ, HDFC bank ਤੇ ICICI bank, ਇਹ ਪਹਿਲਾਂ ਆਪਾਂ ਨੂੰ 3% ਵਿਆਜ ਦਿੰਦੀਆਂ ਸੀ ਤੇ ਹੁਣ ਇਹ 2.75 ਕਰਤਾ ਇਹਨਾਂ ਨੇ ਘਟਾ ਕੇ। ਉਸ ਤੋਂ ਬਾਅਦ ਆ ਦੋਸਤੋ, ਜਿਹੜੀ ਮਤਲਬ ਕਿ ਐਕਸਿਸ ਬੈਂਕ ਆ, ਤਾਂ ਉਹ ਪਹਿਲਾਂ ਆਪਾਂ ਨੂੰ ਮਤਲਬ ਕਿ 3.5% ਦਿੰਦੀ ਸੀ ਤੇ ਉਹਨਾਂ ਨੇ ਘਟਾ ਕੇ ਹੁਣ 3.25% ਜਾਂ 3.25% ਇਹਦੇ ਉੱਤੇ ਵਿਆਜ ਕਰਤਾ, ਮਤਲਬ ਕਿ 3.25 ਪੈਸੇ ਵਿਆਜ ਦੇ ਕਰਤੇ। ਤਾਂ ਇਸ ਤਰ੍ਹਾਂ ਇਹਨਾਂ ਨੇ ਮਤਲਬ ਕਿ ਸੇਵਿੰਗ ਬੈਂਕ ਖਾਤੇ ਆ ਜਿਹੜੇ, ਉਹਨਾਂ ਦੇ ਵਿੱਚ ਵੀ, ਉਹਨਾਂ ਦੇ ਵਿਆਜ ਦੇ ਦਰਾਂ ਦੇ ਵਿੱਚ ਵੀ ਕਟੌਤੀ ਕੀਤੀ ਆ। ਤੇ ਹੁਣ ਆਪਾਂ ਨੂੰ ਜੇਕਰ ਆਪਾਂ ਆਪਣੇ ਸੇਵਿੰਗ ਬੈਂਕ ਅਕਾਊਂਟ ਦੇ ਵਿੱਚ ਜ਼ਿਆਦਾ ਪੈਸੇ ਰੱਖਦੇ ਆ, ਤਾਂ ਉਹ ਆਪਣੇ ਵਾਸਤੇ ਘਾਟੇ ਵਾਲਾ ਸੌਦਾ ਹੋ ਜਾਊਗਾ, ਕਿਉਂਕਿ ਉਹਦੇ ਉੱਤੇ ਬੈਂਕ ਨੇ ਵਿਆਜ ਆਪਾਂ ਨੂੰ ਬਹੁਤ ਹੀ ਘੱਟ ਦੇਣਾਗਾ। ਇਸ ਤੋਂ ਬਾਅਦ ਦੋਸਤੋ, ਜਿਹੜਾ ਚੈੱਕ ਕਲੀਅਰੈਂਸ ਕਰਵਾਉਂਦੇ ਸੀ ਆਪਾਂ, ਉਹਦੇ ਵਿੱਚ ਵੀ ਗਵਰਨਮੈਂਟ ਨੇ ਮਤਲਬ ਕਿ ਇੱਕ ਬਦਲਾਅ ਕੀਤਾਗਾ। ਉਹਦੇ ਵਿੱਚ ਮਤਲਬ ਕਿ ਜਿਹੜਾ ਪੋਜ਼ਿਟਿਵ ਪੇਮੈਂਟ ਸਿਸਟਮ ਆ, ਇਹ ਜ਼ਰੂਰੀ ਕਰਤਾ। ਪੋਜ਼ਿਟਿਵ ਪੇਮੈਂਟ ਸਿਸਟਮ ਇਹ ਜ਼ਰੂਰੀ ਕਰਤਾ ਗਵਰਨਮੈਂਟ ਨੇ। ਹੁਣ ਪੋਜ਼ਿਟਿਵ ਪੇਮੈਂਟ ਸਿਸਟਮ ਕੀ ਹੁੰਦਾ ਦੋਸਤੋ? ਜੇਕਰ ਆਪਾਂ 50,000 ਤੋਂ ਜਾਂ 50,000 ਤੋਂ ਵੱਧ ਦਾ ਚੈੱਕ ਕੱਟਦੇ ਆ, 50,000 ਦਾ ਜਾਂ ਫਿਰ 50,000 ਤੋਂ ਵੱਧ ਦਾ ਕੋਈ ਵੀ ਚੈੱਕ ਕੱਟਦੇ ਆ, ਤਾਂ ਉਸ ਚੈੱਕ ਦੀ ਜਾਣਕਾਰੀ ਪਹਿਲਾਂ ਆਪਾਂ ਨੂੰ ਬੈਂਕ ਨੂੰ ਆਪਣੇ ਨੈਟ ਬੈਂਕਿੰਗ ਰਾਹੀਂ, SMS ਰਾਹੀਂ, ਮਤਲਬ ਕਿ ਬੈਂਕ ਨੂੰ ਸੂਚਨਾ ਦੇਣੀ ਪਊਗੀ ਵੀ ਅਸੀਂ ਇਹ ਚੈੱਕ ਰਾਹੀਂ ਭੁਗਤਾਨ ਕਰ ਰਹੇ ਹਾਂ ਇੰਨੇ ਰੁਪਈਆਂ ਦਾ, ਤਾਂ ਹੀ ਉਹ ਚੈੱਕ ਕਲੀਅਰ ਹੋਊਗਾ। ਜੇਕਰ ਆਪਾਂ ਉਹ ਬੈਂਕ ਨੂੰ ਜਾਣਕਾਰੀ ਨਹੀਂ ਦਿੰਦੇ, ਤਾਂ ਫਿਰ ਆਪਣਾ ਉਹ ਜਿਹੜਾ ਚੈੱਕ ਆ ਉਹ ਕੈਂਸਲ ਮੰਨਿਆ ਜਾਊਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਪੰਜਵਾਂ ਬਦਲਾਅ ਗਾ ਬੈਂਕਿੰਗ ਸਿਸਟਮ ਦੇ ਵਿੱਚ ਹੋਇਆਗਾ, ਉਹ ਆ ਦੋਸਤੋ ਇਹਨਾਂ ਦੇ ਮਤਲਬ ਕਿ ਟਾਈਮ ਦੇ ਵਿੱਚ, ਬੈਂਕਾਂ ਦੇ ਖੁੱਲਣ ਦੇ ਟਾਈਮ ਜਾਂ ਫਿਰ ਬੰਦ ਹੋਣ ਦੇ ਟਾਈਮ ਦੇ ਵਿੱਚ ਬਦਲਾਅ ਆ। ਹੁਣ ਸਾਰੀਆਂ ਬੈਂਕਾਂ ਨੇ ਜਿਹੜੀਆਂ 1 ਮਈ ਤੋਂ ਉਹ 9 ਵਜੇ ਖੁੱਲ ਜਾਣਗੀਆਂ ਤੇ 4 ਵਜੇ ਤੱਕ ਖੁੱਲੀਆਂ ਰਹਿਣਗੀਆਂ ਸ਼ਾਮ ਨੂੰ। ਇਹ ਬੈਂਕਾਂ ਦਾ ਟਾਈਮ ਰਹੂਗਾ, ਮਤਲਬ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਇਹ ਬੈਂਕਾਂ ਦਾ ਟਾਈਮ ਰਹੂਗਾ 9 ਵਜੇ ਤੋਂ ਲੈ ਕੇ 4 ਵਜੇ ਤੱਕ। ਤੇ ਜਿਹੜਾ ਸ਼ਨੀਵਾਰ ਆ, ਉਸ ਨੂੰ ਉਹ ਮਤਲਬ ਕਿ ਹਾਫ ਡੇ ਹੋਊਗਾ, ਪੂਰਾ ਅੱਧਾ ਦਿਨ ਮਤਲਬ ਕਿ ਇਹਦੀਆਂ ਸੇਵਾਵਾਂ ਆਪਾਂ ਨੂੰ ਬੈਂਕਾਂ ਦੀਆਂ ਮਿਲਣਗੀਆਂ। ਤਾਂ ਦੋਸਤੋ, ਇਹ ਪੰਜ ਬਦਲਾਅ ਬੈਂਕਾਂ ਦੇ ਸਿਸਟਮ ਦੇ ਵਿੱਚ ਹੋਏ ਆ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਪੰਜ ਬਦਲਾਅ ਕਰਨ ਦੇ ਨਾਲ ਆਪਾਂ ਨੂੰ ਕੀ ਕੀ ਆਪਣਾ ਮਤਲਬ ਕਿ ਚੇਂਜਸ ਕਰਨੇ ਪੈ ਸਕਦੇ ਆ। ਤਾਂ ਦੋਸਤੋ, ਜਿਵੇਂ ਕਿ ATM ਜਾਂ RTGS ਆ, ਚਲੋ ਇਹ ਤਾਂ ਆਪਾਂ ਆਨਲਾਈਨ ਕਰ ਸਕਦੇ ਆ। ਜਿਹੜਾ ATM ਵਾਲੇ ਇਹਨਾਂ ਨੇ ਤਿੰਨ ਟ੍ਰਾਂਜੈਕਸ਼ਨਾਂ ਕੀਤੀਆਂ, ਤਾਂ ਇਹਦੇ ਵਿੱਚ ਆਪਾਂ ਨੂੰ ਗਵਰਨਮੈਂਟ ਨੇ ਜਿਹੜਾ ਆਨਲਾਈਨ ਸਿਸਟਮ ਆ ਜਾਂ UPI payment system ਆ, ਉਹਨੂੰ ਬੜ੍ਹਾਵਾ ਦੇਣ ਦੇ ਵਾਸਤੇ ਇਹ ਚੀਜ਼ ਕੀਤੀ ਹੈ। ਤਾਂ ਹੁਣ UPI ਦੀ ਤਰਫ ਲੋਕਾਂ ਨੂੰ ਆਪਣਾ ਰੁਖ ਕਰਨਾ ਪਊਗਾ, UPI ਰਾਹੀਂ ਪੇਮੈਂਟ ਦੇ ਵਿੱਚ ਵਾਧਾ ਕਰਨਾ ਪਊ ਜਾਂ ਕੈਸ਼ਲੈਸ ਆਪਾਂ ਨੂੰ ਪੇਮੈਂਟ ਕਰਨ ਦੀ ਜ਼ਰੂਰਤ ਪਊਗੀ, ਕਿਉਂਕਿ ਆਪਾਂ ਨੂੰ ਜੇਕਰ ATM ਤੋਂ ਕੈਸ਼ ਕਢਾ ਕੇ ਆਪਾਂ ਵਰਤਾਂਗੇ ਤਾਂ ਆਪਾਂ ਨੂੰ ਜ਼ਿਆਦਾ ਚਾਰਜਸ ਲੱਗਣਗੇ, ਆਪਾਂ ਨੂੰ ਪੇ ਕਰਨਾ ਪਊਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਬੈਂਕਾਂ ਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਹੈ, ਉਹਦੇ ਨਾਲ ਆਪਣੇ ਤੇ ਕੀ ਅਸਰ ਪਊਗਾ? ਤਾਂ ਦੋਸਤੋ, ਜਿਨ੍ਹਾਂ ਦਾ ਵੀ ਮਤਲਬ ਕਿ ਆਪਣੇ ਸੇਵਿੰਗ ਬੈਂਕ ਅਕਾਊਂਟ ਦੇ ਵਿੱਚ ਜ਼ਿਆਦਾ ਪੈਸੇ ਰੱਖ ਰੱਖੇ ਆ, ਤਾਂ ਜਾਂ ਤਾਂ ਫਿਰ ਉਹ FD ਕਰਨਗੇ ਉਸ ਦੀ, ਜਾਂ RD ਕਰਨਗੇ, ਜਾਂ ਫਿਰ ਮਿਊਚੁਅਲ ਫੰਡ ਦੇ ਵਿੱਚ ਉਹ ਆਪਣਾ ਪੈਸਾ ਲਗਾ ਸਕਦੇ ਆ, ਕਿਉਂਕਿ ਸੇਵਿੰਗ ਬੈਂਕ ਦੇ ਵਿੱਚ ਆਪਾਂ ਨੂੰ ਜ਼ਿਆਦਾ ਪੈਸਾ ਰੱਖਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਉਹਦੇ ਉੱਤੇ ਵਿਆਜ ਦੀ ਦਰ ਬਹੁਤ ਹੀ ਬੈਂਕਾਂ ਨੇ ਹੁਣ ਹੋਰ ਜ਼ਿਆਦਾ ਘਟਾ ਦਿੱਤੀ ਆ। ਪਹਿਲਾਂ ਵੀ ਘੱਟ ਹੀ ਮਿਲਦੀ ਸੀ, ਉਸ ਤੋਂ ਹੋਰ ਜ਼ਿਆਦਾ ਹੁਣ ਘੱਟ ਮਿਲੂਗੀ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਮਤਲਬ ਕਿ ਇਹ ਜਿਹੜਾ ਇੱਕ ਹੋਰ ਚੈੱਕ ਵਾਲਾ ਸਿਸਟਮ ਇਹਨਾਂ ਨੇ ਕੀਤਾਗਾ, ਤਾਂ ਚੈੱਕ ਦੇ ਸਿਸਟਮ ਦੇ ਵਿੱਚ ਕੀ ਹੈ, ਆਪਣੇ ਮਤਲਬ ਕਿ ਜਿਹੜਾ ਸਾਈਬਰ ਫਰਾਡ ਆ, ਉਹਨੂੰ ਘਟਾਉਣ ਵਾਸਤੇ ਤੇ ਆਪਣੀ ਸਿਕਿਉਰਿਟੀ ਦੇ ਵਾਸਤੇ ਇਹ ਕਦਮ ਚੱਕਿਆ ਗਾ। ਤਾਂ ਇਹ ਚੀਜ਼ ਠੀਕ ਹੈਗੀ ਵੀ ਜੇਕਰ ਆਪਾਂ 50,000 ਤੋਂ ਜ਼ਿਆਦਾ ਚੈੱਕ ਰਾਹੀਂ ਪੇਮੈਂਟ ਕਰਦੇ ਹਾਂ ਤਾਂ ਆਪਾਂ ਨੂੰ ਬੈਂਕ ਨੂੰ ਜਾਣਕਾਰੀ ਦੇਣੀ ਪਊਗੀ ਵੀ ਅਸੀਂ ਇਹ ਪੇਮੈਂਟ ਕਰ ਰਹੇ ਹਾਂ। ਤਾਂ ਇਹ ਇੱਕ ਸਿਕਿਉਰਿਟੀ ਰੀਜਨ ਕਰਕੇ ਕੀਤਾ ਹੋਇਆ। ਬਾਕੀ ਟਾਈਮ ਆ ਜਿਹੜਾ, ਇਹ ਗਵਰਨਮੈਂਟ ਨੇ ਸ਼ਾਇਦ ਗਰਮੀ ਨੂੰ ਦੇਖ ਕੇ ਕੀਤਾ ਜਾਂ ਜਿਵੇਂ ਵੀ ਗਵਰਨਮੈਂਟ ਦੇ ਮਤਲਬ ਕਿ ਬੈਂਕਿੰਗ ਸਿਸਟਮ ਦੇ ਵਿੱਚ ਇਹ ਜਿਹੜੇ ਪੰਜ ਬਦਲਾਅ ਕੀਤੇ ਗਏ ਆ। ਤਾਂ ਉਮੀਦ ਆ ਵੀ ਦੋਸਤੋ, ਤੁਹਾਨੂੰ ਆਪਣੀ ਜਾਣਕਾਰੀ ਪਸੰਦ ਆਈ ਹੋਊਗੀ। ਜੇਕਰ ਕਿਸੇ ਦੋਸਤ ਦਾ ਕੋਈ ਸਵਾਲ ਆ ਜਾਂ ਕੋਈ ਸੁਜੈਸ਼ਨ ਦੇਣਾ ਚਾਹੁੰਦਾ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਦੇ ਸਕਦੇ ਹੋ। ਬਾਕੀ ਆਪਣੀਆਂ ਵੀਡੀਓ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ।